ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ, ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ, ਉਹ ਆ ਗਿਆ ਜੀ। ਹਾਂਜੀ, ਅਸੀਂ ਚੀਤਾ ਕਹੀ ਜਾਂਦੇ ਹਾਂ, ਹੈ ਤੇਂਦੂਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ, ਅਸੀਂ ਰੌਲਾ ਪਾਤਾ, ਚੱਲ ਗਿਆ। ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ।
ਦੱਸਿਆ ਜਾ ਰਿਹਾ ਹੈ ਕਿ ਇਹ ਉਹੀ ਥਾਂ ਹੈ ਜਿੱਥੇ ਕੱਲ੍ਹ ਰਾਤ ਤੇਂਦੂਆ ਦੇਖਿਆ ਗਿਆ। ਪਰਿਵਾਰ ਨੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਤਾਂ ਪਿੰਜਰਾ ਲਾਇਆ ਗਿਆ, ਨਿਗਰਾਨੀ ਲਈ ਸੀਸੀਟੀਵੀ ਕੈਮਰੇ ਵੀ ਲਾਏ ਨੇ। ਇਹ ਮਾਮਲਾ ਗੁਰਦਾਸਪੁਰ ਦੇ ਪਿੰਡ ਚੀਮਾ ਦਾ ਹੈ। ਪਿੰਡ ਵਾਲਿਆਂ ਮੁਤਾਬਿਕ ਪਹਿਲਾਂ ਇੱਕ ਕੱਟੀ ਤੇ ਫਿਰ ਬੱਕਰੀ ਨੂੰ ਤੇਂਦੂਏ ਨੇ ਨਿਸ਼ਾਨਾ ਬਣਾਇਆ।
ਰਾਤ ਸਰ ਬਾਰਾਂ ਕੁ ਵਜੇ ਦਾ ਟਾਈਮ ਸੀਗਾ, ਮੁੰਡਾ ਬਾਥਰੂਮ ਕੰਮ ਗਿਆ ਵਾ, ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ, ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ, ਉਹ ਆ ਗਿਆ ਜੀ। ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ, ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ, ਉਹਦੇ ਮੋਢੇ ਤੇ ਉੱਤੇ ਵੀ ਸੱਟ ਲੱਗ ਗਈ।
ਡਾਂਗ ਕੌਣ ਖਿੱਚ ਕੇ ਲੈ ਗਿਆ?
ਤੇਂਦੂਆ।
ਤੇ ਤੇ
ਅਸੀਂ ਚੀਤਾ ਕਹੀ ਜਾਂਦੇ ਹਾਂ, ਹੈ ਤੇਂਦੂਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ, ਅਸੀਂ ਰੌਲਾ ਪਾਤਾ, ਚੱਲ ਗਿਆ।
ਤੁਸੀਂ ਵੀ ਵੇਖਿਆ?
ਹਾਂਜੀ, ਅਸੀਂ ਜਦੋਂ ਦੋਹਰੇ ਝਪਟ ਮਾਰ ਲੱਗਾ, ਉੱਤੇ ਕੰਧ ਦੇ ਉੱਤੇ ਪੌੜ ਰੱਖਿਆ, ਉਦੋਂ ਵੇਖਿਆ। ਪਹਿਲਾਂ ਨਹੀਂ, ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ, ਖਿੱਚ ਕੇ ਲੈ ਗਿਆ। ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾ ਉਹਦਾ। ਇੱਕ ਇਹ ਨੁਕਸਾਨ ਕੀਤਾ, ਇੱਕ ਰਣਜੀਤ ਦਾ ਅਹ, ਚ- ਕੱਟੀ ਵੀ ਖਾਧੀ ਆ ਪੱਠੇ ਲਾਗੇ। ਹਾਂਜੀ ਹਾਂਜੀ, ਇਹ ਥੋੜ੍ਹੇ ਥੋੜ੍ਹੇ ਹਟਵੇਂ ਹੀ ਹੋਏ ਆ ਕਾਰਨ ਤੇ ਰੌਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ। ਅੱਜ ਉਹ ਲਾਗੋਂ ਬੱਕਰੀ ਖਾਧੀ, ਇਹਦਾ ਮੁਲਾਜ਼ਮ ਕੀਤਾ ਵਾ ਤੇ ਉਹਦੇ 'ਚ ਵੀ ਤੁਹਾਡੇ ਮਹਿਕਮੇ ਵਾਲੇ ਦੱਸਦੇ ਵੀ ਠੀਕ ਆ, ਸੱਚ ਵਾ। ਹਾਂਜੀ।
ਤੇ ਇਹ ਜਿਹੜੇ ਫਿਰ ਕੰਧ ਕੁੰਧ ਖਲੇਰੇ ਇਹ ਕਿੱਦੇ?
ਇਹ ਕੁੱਕੜ ਰੱਖੇ ਵਿੱਚ, ਆਂਦੇ ਕੁਛ ਨਾ ਕੁਛ ਵਿੱਚ ਮਾਸ ਪਾਓ ਤੇ ਕੁਛ ਨਾ ਕੁਛ ਆ ਜਾਏਗਾ, ਤੇ ਪਰ ਨਹੀਂ ਕੋਈ ਆਇਆ।
ਅੱਛਾ। ਹੂੰ। ਉਡੀਕ ਉਡੀਕ ਹੈਗੀ।
ਹਾਂਜੀ, ਠੀਕ ਆ। ਨਹੀਂ ਹੁਣ ਨਹੀਂ, ਹੁਣ ਅਸੀਂ ਆਪ ਆਖਿਆ, ਅਸੀਂ ਕਿਹਾ ਲੈ ਜਾਓ ਪਿੰਜਰਾ, ਹੁਣ ਕਣਕਾਂ ਵੱਢੀਆਂ ਗਈਆਂ, ਵੇਲ ਹੋ ਗਿਆ ਵਾ, ਡਰ ਕੋਈ ਨਹੀਂ। ਪਹਿਲਾਂ ਖੇਤੀ ਸੀ ਜਿੱਦਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ, ਡਰ ਤੇ ਹੈ ਹੀ ਨਾ।
ਤੇ ਹੁਣ ਪਿੰਡ 'ਚ ਕੀ ਕਿੰਨੀ ਕੁ ਦਹਿਸ਼ਤ ਆ ਉਹਦੀ?
ਨਹੀਂ, ਪਿੰਡ 'ਚ ਤੇ ਨਹੀਂ, ਹੁਣ ਤੇ ਆਮ ਲੋਕਾਂ 'ਚ ਸਾਰੇ ਕਈ ਕਹਿ ਦਿੰਦਾ ਇੱਧਰ ਆ ਗਿਆ, ਇੱਧਰ ਆ ਗਿਆ, ਪਤਾ ਨਹੀਂ ਹੁਣ ਜਿੰਨਾ ਕੁ ਸਾਡੇ ਨਾਲ ਵਾਪਰੀ ਅਸੀਂ ਇੰਨਾ ਕੁ ਵੇਖਿਆ। ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਭਲਾ ਹੀ ਹੋਵੇ ਸਭ ਦਾ।
ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਤੇਂਦੂਏ ਨੂੰ ਛੇਤੀ ਤੋਂ ਛੇਤੀ ਫੜ ਲਿਆ ਜਾਏ ਤਾਂ ਜੋ ਕੋਈ ਹੋਰ ਨੁਕਸਾਨ ਨਾ ਕਰ ਸਕੇ।